ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਿਹਾ ਹਾਂ ਜਿਸ ਦਾ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਚੋਰੀ ਕਰਦਾ ਸੀ। ਕਿਵੇਂ ਗੁਰੂ ਦੀ ਕਿਰਪਾ ਹੋਈ, ਉਹ ਪਰਿਵਾਰ ਸਾਰਾ ਹੀ ਚੋਰੀ ਛੱਡ ਗਿਆ। ਚਲੋ ਕਹਾਣੀ ਵੱਲ ਵਧੀਏ। ਇੱਕ ਪਿੰਡ ਵਿੱਚ ਬਲਦੇਵ ਰਹਿੰਦਾ ਸੀ, ਜਿਸ ਦਾ ਖਾਨਦਾਨ ਚੋਰੀ ਕਰਦਾ ਸੀ। ਉਸ ਦਾ ਦਾਦਾ, ਫਿਰ ਉਸ ਦਾ ਪਿਓ ਤੇ ਫਿਰ ਉਹ ਖੁਦ ਸਾਰੀ ਉਮਰ ਹਨੇਰੇ ਦੇ ਵਪਾਰੀ ਰਹੇ। ਚੋਰੀ ਉਹਨਾਂ ਲਈ ਪਾਪ ਨਹੀਂ, ਸਗੋਂ ਪੇਟ ਭਰਨ ਦਾ ਇੱਕ ਤਰੀਕਾ ਸੀ। ਬਲਦੇਵ ਦਾ ਮੰਨਣਾ ਸੀ ਕਿ ਇਹ ਕਸਬ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਹਿਣਾ ਚਾਹੀਦਾ ਹੈ। ਇੱਕ ਦਿਨ ਉਸਨੇ ਆਪਣੇ ਨੌਜਵਾਨ ਪੁੱਤਰ ਜੱਸੇ ਨੂੰ ਚੋਰੀ ਦੇ ਕੰਮ ਵਿੱਚ ਸ਼ਾਮਲ ਕਰਨ ਦਾ ਫੈਸਲਾ ਕੀਤਾ। ਜੱਸਾ ਥੋੜ੍ਹਾ ਅਣਮੰਨਿਆ ਸੀ, ਪਰ ਪਿਓ ਦੇ ਹੁਕਮ ਨੂੰ ਟਾਲ ਨਾ ਸਕਿਆ। ਰਾਤ ਦੇ ਹਨੇਰੇ ਵਿੱਚ ਦੋਵੇਂ ਪਿਓ-ਪੁੱਤ ਨੇੜਲੇ ਪਿੰਡ ਨੂੰ ਤੁਰ ਪਏ। ਬਲਦੇਵ ਨੇ ਜੱਸੇ ਨੂੰ ਚੋਰੀ ਦੀਆਂ ਬਰੀਕੀਆਂ ਸਮਝਾਈਆਂ, ਹਨੇਰੇ ਵਿੱਚ ਲੁਕਣਾ ਤੇ ਆਵਾਜ਼ ਨਾ ਆਉਣ ਦੇਣੀ ਸਿਖਾਈ। ਜਦੋਂ ਉਹ ਪਿੰਡ ਦੇ ਬਾਹਰਲੇ ਪਾਸੇ ਪਹੁੰਚੇ ਤਾਂ ਬਲਦੇਵ ਦੀ ਨਜ਼ਰ ਇੱਕ ਛੋਟੇ ਜਿਹੇ ਘਰ 'ਤੇ ਪਈ, ਜਿਸ ਦੀਆਂ ਖਿੜਕੀਆਂ ਵਿੱਚੋਂ ਇੱਕ ਮੱਧਮ ਜਿਹਾ ਦੀਵਾ ਜਗ ਰਿਹਾ ਸੀ। ਦੀਵੇ ਦੀ ਰੋਸ਼ਨੀ ਉਸ ਹਨੇਰੀ ਰਾਤ ਵਿੱਚ ਵੀ ਸ਼ਾਂਤੀ ਦੀ ਪ੍ਰਤੀਤ ਲੱਗ ਰਹੀ ਸੀ। ਬਲਦੇਵ ਆਪਣੇ ਪੁੱਤਰ ਵੱਲ ਮੁੜਿਆ ਤੇ ਉਸ ਨੂੰ ਮੁਸਕਰਾ ਕੇ ਕਿਹਾ, "ਜੱਸਿਆ, ਜੱਸਿਆ, ਜਿਸ ਘਰ ਵਿੱਚ ਉਹ ਦੀਵਾ ਬਲ ਰਿਹਾ ਹੈ, ਤੇਰੇ ਦਾਦੇ ਨੇ ਤੇ ਮੈਂ ਆਪ ਮਿਲ ਕੇ ਇਸ ਘਰੋਂ ਘੱਟੋ-ਘੱਟ ਚਾਰ ਵਾਰੀ ਚੋਰੀ ਕੀਤੀ ਹੈ। ਤੇਰੇ ਦਾਦੇ ਨੇ ਇੱਥੇ ਦੋ ਵਾਰੀ ਚੋਰੀ ਕੀਤੀ ਹੈ ਤੇ ਮੈਂ ਦੋ ਵਾਰੀ ਛੋਟਾ-ਮੋਟਾ ਸਮਾਨ ਚੁੱਕਿਆ।" ਜੱਸਾ ਹੈਰਾਨ ਹੋਇਆ। ਉਸਨੇ ਦੀਵੇ ਵੱਲ ਦੇਖਿਆ, ਜੋ ਅਜੇ ਵੀ ਸ਼ਾਂਤੀ ਨਾਲ ਜਗ ਰਿਹਾ ਸੀ, ਤੇ ਫਿਰ ਆਪਣੇ ਪਿਓ ਵੱਲ ਮੁੜਿਆ। ਉਸ ਦੇ ਮਨ ਵਿੱਚ ਇੱਕ ਡੂੰਘਾ ਸਵਾਲ ਉੱਠਿਆ, ਜੋ ਉਸਨੇ ਤੁਰੰਤ ਬਲਦੇਵ ਅੱਗੇ ਰੱਖ ਦਿੱਤਾ। ਜੱਸੇ ਨੇ ਕਿਹਾ, "ਪਿਤਾ ਜੀ, ਇਹ ਕੀ ਗੱਲ ਹੋਈ? ਜਿਸ ਦੇ ਘਰ ਵਿੱਚ ਤੁਸੀਂ ਚਾਰ ਵਾਰੀ ਚੋਰੀ ਕੀਤੀ, ਉਹਨਾਂ ਦਾ ਦੀਵਾ ਤਾਂ ਵੀ ਬਲਦਾ ਪਿਆ ਹੈ। ਪਰ ਅਸੀਂ ਤਾਂ ਸਾਰੀ ਉਮਰ ਚੋਰੀ ਕਰਦੇ ਰਹੇ, ਕਿੰਨਾ ਕੁਝ ਜੋੜਿਆ, ਫਿਰ ਵੀ ਸਾਡੇ ਘਰ ਦਾ ਦੀਵਾ ਕਦੇ ਸ਼ਾਂਤੀ ਨਾਲ ਨਹੀਂ ਬਲਦਾ ਪਿਆ। ਸਾਡੇ ਘਰ ਹਮੇਸ਼ਾ ਇੱਕ ਡਰ, ਇੱਕ ਹਨੇਰਾ ਹੀ ਰਹਿੰਦਾ ਹੈ। ਤੁਸੀਂ ਸੋਚੋ, ਉਹਨਾਂ ਕੋਲ ਕੀ ਹੈ ਜੋ ਸਾਡੇ ਕੋਲ ਨਹੀਂ ਹੈ?" ਬਲਦੇਵ ਇੱਕ ਪਲ ਵਿੱਚ ਚੁੱਪ ਹੋ ਗਿਆ। ਉਸਦੇ ਪੁੱਤਰ ਦੇ ਸ਼ਬਦ ਉਸਦੇ ਦਿਲ ਵਿੱਚ ਸੂਲ ਵਾਂਗ ਚੁਭੇ। ਉਸਨੇ ਸਾਰੀ ਉਮਰ ਇਸ ਸਵਾਲ ਬਾਰੇ ਕਦੇ ਨਹੀਂ ਸੋਚਿਆ ਸੀ। ਉਹ ਤਾਂ ਸਿਰਫ਼ ਇਹ ਜਾਣਦਾ ਸੀ ਕਿ ਦੌਲਤ ਨਾਲ ਦੀਵਾ ਬਲਦਾ ਹੈ।
ਪਰ ਅੱਜ ਉਸ ਨੂੰ ਅਹਿਸਾਸ ਹੋਇਆ ਕਿ ਚਾਰ ਵਾਰ ਦੀ ਚੋਰੀ ਵੀ ਉਸ ਘਰ ਦੇ ਦੀਵੇ ਨੂੰ ਬੁਝਾ ਨਾ ਸਕੀ। ਉਸਨੇ ਉਸ ਛੋਟੇ ਜਿਹੇ ਦੀਵੇ ਦੀ ਰੋਸ਼ਨੀ ਵਿੱਚ ਉਹਨਾਂ ਲੋਕਾਂ ਦੀ ਸੱਚੀ ਦੌਲਤ ਵੇਖੀ। ਉਹ ਦੌਲਤ ਸੀ ਸੰਤੋਖ, ਮਿਹਨਤ ਦੀ ਕਮਾਈ ਤੇ ਰੱਬ ਤੇ ਭਰੋਸਾ, ਜਿਸ ਨੂੰ ਕੋਈ ਚੋਰ ਚੁਰਾ ਨਹੀਂ ਸਕਦਾ ਸੀ। ਉਸਨੇ ਜੱਸੇ ਵੱਲ ਵੇਖਿਆ। "ਚੱਲ ਪੁੱਤਰ, ਵਾਪਸ ਚੱਲਦੇ ਹਾਂ। ਅੱਜ ਤੂੰ ਮੈਨੂੰ ਉਹ ਚੀਜ਼ ਸਿਖਾ ਦਿੱਤੀ ਜੋ ਮੈਂ ਤੇਰੇ ਦਾਦੇ ਕੋਲੋਂ ਵੀ ਨਹੀਂ ਸਿੱਖ ਸਕਿਆ। ਅੱਜ ਤੋਂ ਸਾਡੇ ਘਰ ਦਾ ਦੀਵਾ ਮਿਹਨਤ ਤੇ ਇਮਾਨਦਾਰੀ ਨਾਲ ਚੱਲੇਗਾ।" ਉਸ ਰਾਤ ਉਹ ਬਿਨਾਂ ਚੋਰੀ ਕੀਤੇ ਘਰ ਆ ਗਏ। ਬਲਦੇਵ ਨੇ ਚੋਰੀ ਕਰਨੀ ਛੱਡ ਦਿੱਤੀ। ਉਸ ਨੂੰ ਅਹਿਸਾਸ ਹੋ ਗਿਆ ਕਿ ਬਾਹਰਲਾ ਦੀਵਾ ਚੁਰਾਇਆ ਜਾ ਸਕਦਾ ਹੈ, ਪਰ ਜੋ ਦੀਵਾ ਮਨ ਦੀ ਸ਼ਾਂਤੀ ਨਾਲ ਬਲਦਾ ਹੈ, ਉਸ ਨੂੰ ਕੋਈ ਬੁਝਾ ਨਹੀਂ ਸਕਦਾ। ਇਹ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਅਸਲੀ ਦੌਲਤ ਉਹ ਨਹੀਂ ਜੋ ਚੋਰੀ ਕੀਤੀ ਜਾ ਸਕੇ, ਸਗੋਂ ਉਸ ਸ਼ਾਂਤੀ ਤੇ ਸੰਤੋਖ ਹੈ ਜੋ ਮਿਹਨਤ ਦੀ ਕਮਾਈ ਤੇ ਇਮਾਨਦਾਰੀ ਜੀਵਨ ਨਾਲ ਮਿਲਦੀ ਹੈ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ, ਲਾਈਕ ਜ਼ਰੂਰ ਕਰਿਓ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦੋ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ।